ਗੁਰੂ ਕਾ ਲਾਹੌਰ ਕਿਹੜੇ ਗੁਰੂ ਸਾਹਿਬ ਨਾਲ ਇਹ ਸੰਬੰਧਿਤ ਆ ਤੇ ਕੀ ਐਸੀ ਘਟਨਾ ਹੋਈ ਜਿਸ ਕਰਕੇ ਇਹ ਨਗਰ ਹੋਂਦ ਵਿੱਚ ਆਇਆ ਤੇ ਕਿਹੜੇ-ਕਿਹੜੇ ਕੌਤਕ ਉਸ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਪਾਵਨ ਧਰਤੀ ਤੇ ਕੀਤੇ ਆ। ਆਓ ਆਪਾਂ ਇਸ ਇਤਿਹਾਸ ਨਾਲ ਜੁੜੀਏ। ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1673 ਈਸਵੀ ਚ ਇੱਕ ਸੰਗਤੀ ਰੂਪ ਵਿੱਚ ਜਥਾ ਲਾਹੌਰ ਤੋਂ anandpursahib Guru Tegh Bahadur Sahib Maharaj ji ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦਾ ਆ। ਉਸ ਕਾਫਲੇ 'ਚ, ਉਸ ਸੰਗਤ 'ਚ ਭਾਈ ਹਰਜਸ ਰਾਏ, ਉਹ ਵੀ ਲਾਹੌਰ ਤੋਂ ਚੱਲ ਕੇ anandpursahib ਆਉਂਦੇ ਆ। ਉਹਨਾਂ ਨੇ ਸੰਗਤ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੀ ਧੀ ਮਾਤਾ ਜੀਤੋ ਜੀ ਦੇ ਯੋਗ ਜਾਣ ਉਸ ਸੰਗਤ ਵਿੱਚੋਂ ਆਪਣੀ ਧੀ ਦਾ ਰਿਸ਼ਤਾ ਜਿਹੜਾ ਸੀ ਉਹ ਗੋਬਿੰਦ ਰਾਏ ਜੀ ਨਾਲ ਜੋੜਿਆ 1673 ਈਸਵੀ ਚ। 1675 ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਆ। 1677 ਵਿੱਚ ਮਹਾਰਾਜ ਦਾ ਫਿਰ ਵਿਆਹ ਕਾਰਜ ਜਿਹੜਾ ਸੀ ਉਹ ਹੋਣਾ ਸੀ ਤੇ ਭਾਈ ਹਰਜਸ ਰਾਏ ਦੀ ਇਹ ਭਾਵਨਾ ਸੀ ਵੀ ਬਰਾਤ anandpursahib ਤੋਂ ਲਾਹੌਰ ਆਵੇ ਤੇ ਜਿਹੜੀਆਂ ਵਿਆਹ ਦੀਆਂ ਰਸਮਾਂ ਆ ਉਹ ਲਾਹੌਰ ਦੀ ਧਰਤੀ ਤੇ ਸੰਪੂਰਨ ਕੀਤੀਆਂ ਜਾਣ। ਫਿਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਆਂ ਵਾਲੇ ਨੇ ਵੇਖੋ ਮਿਹਰ ਕੀਤੀ, anandpursahib ਤੋਂ 12 ਕੁ ਕਿਲੋਮੀਟਰ ਦੂਰੀ ਤੇ ਹਿਮਾਚਲ ਪ੍ਰਦੇਸ਼ ਦਾ ਇੱਕ ਨਗਰ ਬਿਲਾਸਪੁਰ, ਉਹਦੇ ਨੇੜੇ ਬਸੰਤਗੜ੍ਹ ਨੇੜੇ ਇੱਕ ਥਾਂ ਚੁਣੀ ਤੇ ਮਹਾਰਾਜ ਨੇ ਆਖਿਆ ਕਿ ਉੱਥੇ ਹੀ ਲਾਹੌਰ ਵਸੇਗਾ, ਉੱਥੇ ਬਰਾਤ ਆਏਗੀ, ਉੱਥੇ ਸਾਰੀਆਂ ਜਿੰਨੀਆਂ ਵੀ ਵਿਆਹ ਦੀਆਂ ਰਸਮਾਂ ਆ ਉੱਥੇ ਪੂਰੀਆਂ ਕੀਤੀਆਂ ਜਾਣਗੀਆਂ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਵਿਆਹ ਕਾਰਜਾਂ ਕਰਕੇ ਉਸ ਪਾਵਨ ਅਸਥਾਨ ਦਾ ਜਿਹੜਾ ਨਾਂ ਸੀ ਉਹ ਸਾਧ ਸੰਗਤ ਗੁਰੂ ਕਾ ਲਾਹੌਰ ਪਿਆ। ਉੱਥੇ ਫਿਰ ਮਹਾਰਾਜ ਦੇ ਘੋੜੇ ਨੇ ਜਿੱਥੇ ਪੌੜ ਮਾਰਿਆ, ਉੱਥੋਂ ਪਾਣੀ ਦਾ ਚਸ਼ਮਾ ਵਹਿਆ। ਗੁਰਦੁਆਰਾ ਪੌੜ ਸਾਹਿਬ, ਉੱਥੇ ਦਰਸ਼ਨ ਦੀਦਾਰੇ ਕਰਦੇ ਆ। ਜਿੱਥੇ ਆਨੰਦ ਕਾਰਜ ਹੋਇਆ ਹਜ਼ੂਰ ਦਾ, ਉਹ ਗੁਰਦੁਆਰਾ ਸਾਹਿਬ ਹੈ। ਇੱਕ ਗੁਰਦੁਆਰਾ ਤ੍ਰਿਵੇਣੀ ਸਾਹਿਬ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜਿੱਥੇ ਬਰਛਾ ਮਾਰ ਕੇ ਪਾਣੀ ਦਾ ਚਸ਼ਮਾ ਫੁੱਟਿਆ ਸੀ ਤੇ ਮਹਾਰਾਜ ਇਹ ਬਚਨ ਕੀਤਾ ਸਿੱਖਾਂ ਨੂੰ, ਇਹ ਬੜਾ ਵੱਡਾ ਪਰਉਪਕਾਰ ਆ ਵੀ ਜਿੱਥੇ ਇਹ ਆਖਿਆ ਜਾਂਦਾ ਸੀ ਵੀ ਤ੍ਰਿਵੇਣੀ ਵਿੱਚ ਜਿੱਥੇ ਸੰਗਮ ਹੁੰਦਾ ਉੱਥੇ ਨਹਾਉਣ ਦੀ ਬੜੀ ਮਹਾਨਤਾ ਆ। ਮਹਾਰਾਜ ਸਿੱਖਾਂ ਵਾਸਤੇ ਇੱਦਾਂ ਸਮਝ ਲਈਏ ਸਰੋਵਰ, ਬੌਲੀਆਂ, ਚਸ਼ਮੇ, ਇਹ ਐਸੇ ਪਾਣੀ ਕੇ ਸਰੋਤ ਪੈਦਾ ਕੀਤੇ ਤੇ ਇੱਕ ਬਚਨ ਨਾਲ ਕੀਤਾ ਵੀ ਇਹ ਤਨ ਦੀ ਪਵਿੱਤਰਤਾ ਵਾਸਤੇ ਆ। ਜੇ ਤੁਸੀਂ ਆਪਣੀ ਮਨ ਦੀ ਮੈਲ ਲਾਹੁਣੀ ਆ ਤੇ ਫਿਰ ਤੁਹਾਨੂੰ ਬਾਣੀ ਨਾਲ ਇਸ ਮਨ ਦਾ ਇਸ਼ਨਾਨ ਕਰਾਉਣਾ ਪੈਣਾ। ਇਹ ਪਰਉਪਕਾਰ ਸੱਚੇ ਪਾਤਸ਼ਾਹ ਮਹਾਰਾਜ ਨੇ 1677 ਵਿੱਚ ਕੀਤਾ ਤੇ ਇਹਨਾਂ ਦਿਨਾਂ ਵਿੱਚ ਜਦੋਂ ਬਸੰਤ ਪੰਚਮੀ ਆਖੀ ਜਾਂਦੀ ਆ, ਬਹੁਤ ਭਾਰੀ ਉਤਸਵ ਹੁੰਦਾ, ਇਕੱਠ ਹੁੰਦਾ, ਉੱਥੇ ਗੁਰਮਤਿ ਸਮਾਗਮ ਹੁੰਦੇ ਆ। ਸੋ ਸਾਡਾ ਵੀ ਇਹ ਫਰਜ਼ ਬਣਦਾ ਆਪਣੇ ਇਤਿਹਾਸਕ ਥਾਵਾਂ ਤੇ ਪਹੁੰਚ ਕੇ ਉਹਨਾਂ ਦੇ ਦਰਸ਼ਨ ਦੀਦਾਰੇ ਕਰੀਏ। ਜਿਹੜੇ ਇਸ ਚੈਨਲ ਨਾਲ ਨਵੇਂ ਜੁੜੇ ਆ, ਸਬਸਕ੍ਰਾਈਬ ਕਰ ਲਿਓ।